ਅੱਛਾ, ਸੁਖਪਾਲ ਸਿੰਘ ਖਹਿਰਾ ਨੂੰ ਬੀਬੀ ਜੀ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਜਦੋਂ ਇੱਕ ਪੁਰਾਣੇ ਮਾਮਲੇ ਦੇ ਵਿੱਚ ਸਜ਼ਾ ਹੋ ਜਾਂਦੀ ਹੈ, ਅੱਜ ਉਹ ਦੁਬਾਰਾ ਫਿਰ ਉਹਨਾਂ ਨੂੰ ਉਸ ਦੇ ਵਿੱਚ ਵੱਡੀ ਰਾਹਤ ਮਿਲ ਜਾਂਦੀ ਹੈ, ਜ਼ਮਾਨਤ ਹੁੰਦੀ ਹੈ, ਤਾਂ ਫਿਰ ਇੱਕ ਮਾਮਲਾ ਹੋਰ ਦਰਜ ਹੋ ਜਾਂਦਾ।
ਦੇਖੋ, ਇਹਨਾਂ ਸਾਰੀਆਂ ਗੱਲਾਂ ਤੋਂ ਇਹ ਲੱਗਦਾ, ਮੈਂ ਦੋ ਕੇਸਾਂ ਨੂੰ ਲੈ ਕੇ ਨਾਲ ਸਮਝਦੀ ਹਾਂ, ਜਿਵੇਂ ਇੱਥੇ ਸੁਖਪਾਲ ਸਿੰਘ ਖਹਿਰੇ ਦਾ ਹੈ ਜਾਂ ਮਜੀਠੀਆ ਦਾ ਜਾਂ ਉੱਧਰਲੇ ਪਾਸੇ ਕੇਜਰੀਵਾਲ ਦਾ ਜਾਂ ਉਹ ਹੈ, ਤੇ ਇਹ ਮੈਂ ਸਮਝਦੀ ਹਾਂ ਵੀ ਇਹ ਰਾਜਨੀਤੀ ਦੀ ਕਿੜ ਦੀ ਬਲੀ 'ਚ ਹੋ ਰਿਹਾ ਸਾਰਾ ਕੁਛ।
ਹੂੰ
ਮੈਂ ਇਹ ਨਹੀਂ ਕਹਿੰਦੀ ਕਿ ਜਿਹੜੇ ਬੋਲਣ ਵਾਲੇ ਆ ਉਹ ਬੋਲਣਾ ਚਾਹੀਦਾ, ਸਾਨੂੰ ਵੀ ਸੰਕੋਚ ਕਰਕੇ ਬੋਲਣਾ ਚਾਹੀਦਾ। ਕਿਸੇ ਲੈਵਲ 'ਤੇ ਕੋਈ ਮੁੱਦੇ ਹੈ, ਕੋਈ ਪਬਲਿਕ ਮੁੱਦੇ ਬੋਲਣਾ ਚਾਹੀਦਾ। ਸਾਨੂੰ ਬੋਲਣ ਵਾਲਿਆਂ ਨੂੰ ਇਹ ਨਹੀਂ ਚਾਹੀਦਾ ਕਿ ਅਸੀਂ ਉੱਠ ਕੇ ਤੜਕੇ ਤੋਂ ਇਹ ਜਿਵੇਂ ਆਪਾਂ ਪਾਠ ਕਰਦੇ ਵੀ ਬੋਲਣਾ ਹੀ ਹੈ, ਕਿਸੇ ਦੇ ਗਾਲਾਂ ਕੱਢਣੀਆਂ ਹੀ ਹੈ ਕਿਸੇ ਨੂੰ।
ਹੂੰ
ਤੇ ਦੂਜੇ ਪਾਸੇ ਜਿਹੜਾ ਹੈਗਾ ਸਰਕਾਰ ਨੂੰ ਵੀ, ਕਿਉਂਕਿ ਸਰਕਾਰ ਨੂੰ ਗਿਣਦੇ ਵਿੱਚ ਸਰਕਾਰੋਂ ਵੱਡੇ ਹੋ, ਜ਼ਿੰਮੇਵਾਰੀ ਜ਼ਿਆਦਾ ਹੈ ਤੁਹਾਡੀ, ਤੇ ਉਹਨਾਂ ਨੂੰ ਵੀ ਸੋਚ ਕੇ ਜੇ ਕੀਤਾ ਤਾਂ ਕਿਸੇ ਥਾਂ ਤੇ ਤਰੀਕੇ ਨਾਲ, ਹੋਰ ਬਥੇਰੇ ਤਰੀਕੇ ਹੁੰਦੇ ਆ, ਗੱਲ ਕੀਤੀ ਜਾ ਸਕਦੀ ਹੈ।
ਹੂੰ
ਲੇਕਿਨ ਇਹਦੇ ਨਾਲ ਇੰਪ੍ਰੈਸ਼ਨ ਇਹ ਜਾਂਦਾ ਕਿ ਤੁਸੀਂ ਪਾਵਰ ਮਿਸਯੂਜ਼ ਕਰਦੇ ਹੋ।
ਹੂੰ
ਇਹਦੇ ਨਾਲ ਜਿਹੜਾ ਵੀ ਜਾਂਦਾ, ਹੁਣ ਜੋ ਪਬਲਿਕ ਦੇ ਵਿੱਚ ਜਾਊਗਾ ਉੱਥੇ ਹੀ ਜਾਊ ਵੀ ਦੇਖੋ ਜੀ ਇਹ ਤਾਂ ਸਰਕਾਰ ਧੱਕਾ ਕਰ ਰਹੀ ਹੈ, ਬਾਹਰ ਨਹੀਂ ਆਉਣ ਦੇਣਾ, ਇਹ ਕਰਨਾ, ਕੇਸ ਬਣਾ ਲਏ, ਇਹ ਜਾਣਿਆ।
ਹੂੰ
ਗੌਰਮੈਂਟ ਦਾ ਇਮੇਜ ਲੋਕਾਂ ਦੇ ਨਜ਼ਰਾਂ ਵਿੱਚ ਬਦਲਾ ਲਊ ਨਾ ਹੋਵੇ ਤੇ ਇਹ ਲੱਗੇ ਕਿ ਗੌਰਮੈਂਟ is government, ਇਸ ਤਰ੍ਹਾਂ ਤੇ ਕੀਤਾ।
ਹੂੰ
ਸੋ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਮੈਂ ਦੱਸਿਆ ਕਿ ਇਸ ਟਾਈਪ ਦੀ ਰਾਜਨੀਤੀ, ਚਾਹੇ ਉਹ ਬਦਲਾ ਲਊ ਹੋਵੇ, ਚਾਹੇ ਉਹ ਨੀਚੇ ਦੇ ਲੈਵਲ ਤੱਕ ਜਾਣ ਵਾਲੀ ਹੋਵੇ, ਇਹਨਾਂ ਦੋਨਾਂ ਗੱਲਾਂ ਦੇ ਵਿੱਚੋਂ ਮੈਨੂੰ ਬਹੁਤ ਭਾਰੀ ਅਫਸੋਸ ਹੈ।
ਇਸ ਕੇਸ ਦੇ ਵਿੱਚ ਤੁਸੀਂ ਮੰਨਦੇ ਹੋ ਕਿ ਕਾਂਗਰਸ ਦਾ ਇੱਕ ਵੱਡਾ ਉਹ ਬੁਲਾਰਾ ਸੀ, ਉਹ ਲੀਡਰ ਸੀ ਸੁਖਪਾਲ ਖਹਿਰਾ, ਵੀ ਜੇ ਅਗਰ ਲੰਮਾ ਸਮਾਂ ਉਹ ਦੂਰ ਰੱਖੇ ਦੂਰ ਰਿਹਾ ਗਾ, ਭਾਵੇਂ ਉਹ ਜੇਲ੍ਹ 'ਚ ਰਹੇ ਨੇ, ਕਿ ਇੱਕ ਅੱਛੇ ਬੁਲਾਰੇ ਦੇ ਤੌਰ ਦੇ ਉੱਪਰ ਇਹ ਗਾਜ਼ ਜਿਹੜੀ ਗਿਰ ਰਹੀ ਹੈ?
ਨਹੀਂ, ਸਾਨੂੰ ਤਾਂ ਦੇਖੋ ਸਾਡੇ ਵਿੱਚ ਪਾਰਟੀ 'ਚ ਹੈਗਾ, ਚੰਗਾ ਬੋਲਦਾ ਰਿਹਾ, ਮੈਂ ਉਹਨੂੰ ਪਾਰਟੀ ਸ਼ਾਮਲ ਕਰਾਇਆ ਸੀ ਸਭ ਤੋਂ ਪਹਿਲਾਂ, ਸਾਨੂੰ ਤਾਂ ਹਮਦਰਦੀ ਹੈਗੀ ਹੈ।
ਹੂੰ ਹੂੰ
ਲੇਕਿਨ ਇਹ ਲੀਗਲ ਮਾਮਲੇ ਕੀ ਨੇ, ਕੋਰਟਾਂ ਦੇ ਮਾਮਲੇ ਕੀ ਹੈ, ਸਰਕਾਰਾਂ ਦੇ ਮਾਮਲੇ ਕੀ ਹੈ, ਸਰਕਾਰਾਂ ਤੋਂ ਹੀ ਅੱਗੇ ਕੋਰਟਾਂ ਕੋਲ ਜਾਂਦੇ ਨੇ। ਮੈਂ ਉਹੀ ਕਹਿੰਦੀ ਹਾਂ ਵੀ ਉਸ ਨੂੰ ਕਿਸ ਤਰੀਕੇ ਨਾਲ ਡੀਲ ਕੀਤਾ ਗਿਆ ਹੈਗਾ, ਇਹਦੇ 'ਤੇ ਕਮੈਂਟ ਕਰਨਾ ਵਾਜਬ ਨਹੀਂ ਹੈ ਕਿਸੇ ਵਕਤ ਵੀ।
ਹੂੰ ਹੂੰ
ਤੇ ਮੈਂ ਅਸੀਂ ਸਮਝਦੇ ਹੈਗੇ ਹਾਂ ਕਿ ਕਿੜ ਵਾਲੀ ਸਾਰੀ ਗੱਲ, ਹਰ 'ਚ ਸਾਰੀਆਂ ਚੀਜ਼ਾਂ ਜਵਾਬ ਇੱਕੋ 'ਚ ਆ ਗਿਆ ਕਿ ਸਾਨੂੰ ਕਿੜ ਕੱਢਣ ਵਾਲੀ ਇੰਪ੍ਰੈਸ਼ਨ ਸਰਕਾਰਾਂ ਨੂੰ ਨਹੀਂ ਦੇਣੇ ਚਾਹੀਦੇ ਤੇ ਸਾਨੂੰ ਸੰਕੋਚ ਕਰਨੇ ਚਾਹੀਦੇ ਆ।
ਹਾਂ ਹੂੰ
ਤੁਸੀਂ ਵੀ ਆਪਣਾ ਜਵਾਬ ਦਿੰਦੇ ਹੋ।
ਈਡੀ ਦੇ ਮਾਮਲੇ 'ਚ ਮਤਲਬ ਕਿ ਦਿੱਲੀ ਦੇ ਵਿੱਚ ਕਿਹਾ ਜਾਂਦਾ, ਭਾਜਪਾ ਨੂੰ ਕਿਹਾ ਜਾਂਦਾ ਕਿ ਉਹ ਉਹ ਪ੍ਰੈਸ਼ਰ ਬਣਾ ਰਹੇ ਨੇ, ਮਤਲਬ ਕਿ ਪੰਜਾਬ 'ਚ ਵੀ ਤੁਸੀਂ ਕਹਿੰਦੇ ਹੋ ਕਿ ਵਿਜੀਲੈਂਸ ਆ, ਭਾਵੇਂ ਕਿ ਬਿਕਰਮਜੀਤ ਸਿੰਘ ਮਜੀਠੀਆ ਹੋਣ, ਉਹਨਾਂ ਨੂੰ ਉਹਨਾਂ ਨੂੰ ਵੀ ਤਾਂ ਨੋਟਿਸ ਤੇ ਨੋਟਿਸ ਜਾ ਰਿਹਾ ਉੱਧਰ ਅਰਵਿੰਦ ਕੇਜਰੀਵਾਲ।
ਇਹੀ ਲੱਗਦਾ ਕਿ ਸਰਕਾਰਾਂ ਦਾ ਧਿਆਨ ਲੋਕਾਂ ਦੇ ਤੇ ਲੋਕ ਹਿੱਤ ਦੇ ਮੁੱਦਿਆਂ ਤੋਂ ਉੱਠਦਾ ਜਾ ਰਿਹਾ ਹੈ ਤੇ ਨਿੱਜੀ ਮਫਾਦਾਂ, ਨਿੱਜੀ ਪਬਲਿਸਿਟੀ, ਨਿੱਜੀ ਗੇਨ ਕਰਨਾ, ਨਿੱਜੀ ਕਿੜ ਕੱਢਣਾ, ਉਸ ਪਾਸੇ ਵੱਲ ਨੂੰ ਸਰਕਾਰਾਂ ਦਾ ਧਿਆਨ ਜ਼ਿਆਦਾ ਜਾ ਰਿਹਾ, ਜਿਹੜਾ ਕਿ ਮੰਦਭਾਗਾ ਹੈਗਾ।
ਤੁਹਾਡੇ ਸਮੇਂ 'ਚ ਹੁੰਦਾ ਸੀ ਬੀਬੀ, ਜਦੋਂ ਤੁਸੀਂ ਮੁੱਖ ਮੰਤਰੀ ਰਹੇ ਹੋ ਕਦੇ, ਉਹਦੇ ਉਦੋਂ ਇਹ ਆਉਂਦਾ ਸੀ ਵੀ ਇਸ ਲੀਡਰ ਨੂੰ ਇੱਦਾਂ ਦਬਾ ਲਓ?
ਬਿਲਕੁਲ ਇਹੋ ਜਿਹੀ ਗੱਲ ਨਹੀਂ ਸੀ। ਮੈਂ ਤਾਂ ਤੁਹਾਨੂੰ ਆਪਦੀ ਬੀਤੀ ਦੇ ਵਿੱਚ ਦੱਸਦੀ ਹਾਂ, ਜਦੋਂ ਮੈਂ ਸੀਐਮ ਵੀ ਬਣੀ ਹੈਗੀ ਹਾਂ, ਮੇਰਾ ਸੁਖਦੇਵ ਸਿੰਘ ਢੀਂਡਸੇ ਨਾਲ ਮੈਂ ਇਲੈਕਸ਼ਨ ਲੜੀ ਸੀ, ਮੈਂ ਜਿੱਤੇ, ਉਹ ਜਿੱਤ ਗਿਆ, ਮੈਂ ਨਹੀਂ ਜਿੱਤੀ। ਲੇਕਿਨ ਉਸ ਤੋਂ ਬਾਅਦ ਮੈਂ ਸੀਐਮ ਬਣ ਗਈ। ਮੈਨੂੰ ਮੇਰੇ ਜਿਹੜੇ ਹੋਰ ਹੁੰਦੇ ਆ ਰਾਏ ਦੇਣ ਵਾਲੇ, ਰਾਏ ਤਾਂ ਜਿਹੜੀ ਮਰਜ਼ੀ ਨਾਲ ਮੰਨਣ ਵਾਲੇ ਦੇ ਉੱਤੇ ਹੁੰਦਾ। ਮੈਨੂੰ ਕਿਹਾ ਜੀ ਟੰਗ ਦਿਓ ਹੁਣ, ਤੁਹਾਡਾ ਵਿਰੋਧੀ ਸੀ ਢੀਂਡਸਾ, ਇਹਦੇ ਜਵਾਈ ਉੱਥੇ ਅਫਸਰ ਹੈ, ਇੱਥੇ ਅਫਸਰ ਹੈ, ਟੰਗ ਦਿਓ, ਖੁੱਡੇ ਲਾਈਨ ਲਾ ਦਿਓ। ਮੈਂ ਕਿਹਾ ਉਹਨਾਂ ਨੇ ਮੇਰਾ ਕੀ ਮਾੜਾ ਕੀਤਾ, ਕਿਉਂ ਮੈਂ ਇਸ ਤਰ੍ਹਾਂ ਕਰਾਂ? ਮੈਂ ਬਲਕਿ ਜਦੋਂ ਮੈਂ ਤੇ ਬਹੁਤ ਪ੍ਰੈਸ਼ਰ ਪਾਇਆ ਤੇ ਬਦਲੀਆਂ ਕਰਨੀਆਂ ਹੀ ਸੀ ਤਿੰਨ ਤਿੰਨ ਸਾਲ ਪਾਲਿਸੀ 'ਚ ਆਉਂਦਾ ਸੀ। ਮੈਂ ਇਸ ਕਰਕੇ ਕਿ ਇਹ ਨਾ ਜਾਵੇ ਕਿ ਮੈਂ ਇਸ ਕਰਕੇ ਕੀਤੀ ਹੈ ਬਦਲੀ ਕਿ ਉਹ ਮੇਰਾ ਵਿਰੋਧੀ ਸੀ, ਤਿੰਨ ਸਾਲ ਵਾਲੀ ਪਾਲਿਸੀ 'ਚ ਆਇਆ। ਮੈਂ ਖੁਦ ਢੀਂਡਸੇ ਨੂੰ ਟੈਲੀਫੋਨ ਕੀਤਾ ਕਿ ਤੁਹਾਡੇ ਸਨੇ ਨਾਲ ਲੱਗੇ ਹੈ, ਤੁਹਾਡੀ ਬੇਟੀ ਮੇਰੀ ਬੇਟੀ ਹੈ, ਇਹ ਆਪਣੀ ਲੜਾਈ ਪੋਲੀਟੀਕਲ ਹੈਗੀ ਤੁਹਾਡੀ ਤੇ ਮੇਰੀ, ਬੱਚਿਆਂ ਨਾਲ ਨਹੀਂ, ਦੱਸੋ ਕਿਹੜੀ ਥਾਂ ਤੇ ਲੱਗਣਾ ਹੈ? ਇੱਥੇ ਹੀ ਹੈ ਢੀਂਡਸਾ ਸਾਹਿਬ, ਪੁੱਛ ਲਿਓ। ਮੈਂ ਕਹਿ ਕੇ ਉਹਨਾਂ ਦੀ ਮਰਜ਼ੀ ਨਾਲ ਉਸ ਥਾਂ ਤੇ ਲਾਇਆ ਸੀ। ਇਹ ਸਾਡੇ ਵੇਲੇ ਨਹੀਂ ਸੀ ਹੁੰਦੀਆਂ। ਗਿਆਨੀ ਜੈਲ ਸਿੰਘ ਵੇਲੇ ਕਈ ਵਾਰੀ ਟੌਹੜਾ ਸਾਹਿਬ ਨਾਲ ਪਰੀ ਖੜਕੀ ਹੁੰਦੀ ਤੇ ਉਹ ਟੌਹੜਾ ਸਾਹਿਬ ਦੇ ਘਰੇ ਚਲੇ ਜਾਂਦੇ ਗਿਆਨੀ ਜੀ, ਉਹਦੀ ਬੇਟੀ ਨੂੰ ਕਹਿ ਜਾਂਦੇ ਜਾ ਕੇ ਘਰੇ ਜਾ ਕੇ, ਬੇਟਾ ਚਾਹ ਬਣਾ, ਇਹਦਾ ਤੇਰਾ ਬਾਪੂ ਕਮਲਾ ਐਵੇਂ ਲੜੀ ਜਾਂਦਾ, ਤੂੰ ਦੱਸ ਕੋਈ ਕੰਮ ਕਰਨਾ ਕਿਸ ਤਰ੍ਹਾਂ ਕਰਨਾ। ਅੱਗੇ ਅਪਣੱਤ ਸੀ। ਅੱਗੇ ਮੈਂ ਆਪਣੇ ਸਾਹਮਣੇ ਵਿਧਾਨ ਸਭਾ 'ਚ ਕਦੇ ਕਿਸੇ ਨੂੰ ਤੂੰ ਕਹਿ ਕੇ, ਤੂੰ ਤੂੰ ਮੈਂ ਮੈਂ ਕਹਿ ਕੇ, ਸਾਡੀ ਡਿਫਰੈਂਸ ਤੇ ਮੇਰੇ ਤੇ ਬਾਦਲ ਸਾਹਿਬ ਨੇ ਕਿੰਨੇ ਕੇਸ ਬਣਾਏ। ਹਾਲਾਂਕਿ ਕੈਪਟਨ ਤੇ ਤਾਂ ਜੇ ਕਿਸੇ ਵਕਤ ਕਿਸੇ ਦਾ ਕੋਈ ਬਣਿਆ, ਇੱਕ ਦੋ ਬਣਾਏ, ਤਾਜੀ ਤਾਜੀ ਰੰਜਿਸ਼ ਕਰਕੇ ਉਹ ਸਾਰੇ ਵਾਪਸ ਵੀ ਲੈ ਲਏ ਸੀ।